ਅੱਜ 24 25 ਤਰੀਕ ਨੂੰ ਹੋੜਿਆ 24 ਤਰੀਕ ਨੂੰ ਸਵੇਰੇ ਪਹਿਲਾ ਵਾਲੀਵਾਲ ਹੋਣਗੇ ਤੇ ਰਾਤ ਨੂੰ ਕੁਆਲ ਲੱਗਣਗੇ ਤੇ 25 ਤਰੀਕ ਨੂੰ 1 ਵਜੇ ਪਹਿਲਾ ਪ੍ਰੋਗਰਾਮ ਚਲੇਗਾ ਤੇ 4 ਵਜੇ ਕਬੱਡੀ ਦੀ ਟੀਮ ਆਪਣੇ ਜੋਰ ਰਖਾਉਣਗੇ ਉਹਦੇ ਵਿੱਚ ਇੱਕ ਟ੍ਰੈਕਟਰ ਦਾ ਨਾਮ ਦਿੱਤਾ ਜਾਏਗਾ ਜਿਹੜਾ ਬਹੁਤ ਹੀ ਕਬੱਡੀ ਮਾਨ ਵਾਲੀ ਗੱਲ ਵਾ ਕਿਉਂਕਿ ਮੁੰਡੇ ਮਿਹਨਤ ਕਰਨਗੇ ਮਿਹਨਤ ਅੱਗੇ ਵੀ ਕਰਦੇ ਆ ਤੇ ਹੋਰ ਕਰਨਗੇ ਵੀ ਸਾਡੀ ਸਾਡੀ ਮਿਹਨਤ ਦਾ ਮੁੱਲ ਪਿਆ ਇਹ ਮੇਲੇਆਂ ਦਾ ਇਸ ਹੁੰਦਾ ਵੀ ਲਾਗੇ ਸਾਗੇ ਲੋਕ ਆਪਣੇ ਸਰੀਰ ਨੂੰ ਸਾਂਭਦੇ ਆ ਕਬੱਡੀਆਂ ਖੇਡਦੇ ਆ ਵਾਲੀਬਾਲ ਖੇਡਦੇ ਆ ਵੀ ਹਾਂ ਮਰਸੋਲੇ ਪਿੰਡ ਜਾ ਕੇ ਮੇਲਾ ਖੇਡਣਾ ਵਾ ਇਸ ਲਈ ਕਾਫੀ ਨਸਿਆਂ ਤੋਂ ਰਹਿਤ ਮਿਲਦੀ ਹੈ ਇਹ ਮੇਲੇ ਹੋਣੇ ਚਾਹੀਦੇ ਪਿੰਡਾਂ ਜੀ ਮੇਲਾ ਕਿਵੇਂ ਕਰਵਾਇਆ ਨਾ 24 ਤਰੀਕ ਨੂੰ ਕੀ ਕੀ ਹੋਏਗਾ 25 ਤਰੀਕ 24 ਤਰੀਕ ਨੂੰ ਸਾਰੇ ਵਾਲੀਬਾਲ ਹੋਣਗੇ ਤੇ ਰਾਤ ਨੂੰ ਕਾਲੀਆਂ ਦੇ ਪ੍ਰੋਗਰਾਮ ਹੋਣਗੇ ਤੇ 25 ਤਰੀਕ ਨੂੰ ਇੱਕ ਵਜੇ ਪ੍ਰੋਗਰਾਮ ਚੱਲੇਗਾ ਤੇ 4 ਵਜੇ ਜਿਹੜੇ ਆ ਉਹ ਕਬੱਡੀਆਂ ਹੋਣਗੇ ਇਹਨੂੰ ਟਰੈਕਟਰ ਦਿੱਤਾ ਜਾ ਰਿਹਾ ਲੋਡ ਵਨ ਲੇਖੂਗਾ ਉਹਨਾਂ ਪਰ ਖੇਡਦਾ ਸੰਨੀ ਮੁਰਾ ਇਲਾਕੇ ਦਾ ਹਾਂਜੀ ਹਾਂਜੀ ਆਪਣੇ ਇਲਾਕੇ ਦਾ ਨੌਜਵਾਨ ਉਹਦਾ ਪਰਿਵਾਰ ਵੀ ਸਾਰਾ ਕਬੱਡੀ ਦੇ ਖੇਤਰ ਚ ਲਿਆ ਹੋਆ ਕਿਵੇਂ ਤੁਹਾਡੇ ਮਨ ਵਿੱਚ ਆਇਆ ਪਿੰਡ ਵਾਸੀ ਦੇ ਮਨ ਵਿੱਚ ਕਿਵੇਂ ਆਇਆ ਇਹਨੂੰ ਟ੍ਰੈਕਟਰ ਬਣ ਨਹੀਂ ਪਿੰਡ ਵਾਸੀ ਤੇ ਹਰ ਸਾਲ ਮੇਲਾ ਕਰਾਉਂਦੇ ਆ ਮੌਲਾ ਐਨਆਈ ਵੀਰਾਂ ਨੇ ਸਲਾਹ ਕੀਤੀ ਐਨਆਈ ਵੀਰਾਂ ਨੇ ਸਹਿਯੋਗ ਕੀਤਾ ਬਾਹਰੋ ਵੀ ਆਪਾਂ ਨਾ ਨਸ਼ਿਆਂ ਦਾ ਜਿਹੜਾ ਕੋਹਲਾ ਇਹ ਤਾਂ ਹੀ ਪ੍ਰਮੋਟ ਹੋ ਸਕਦਾ ਇੱਕ ਚੰਗੇ ਖਿਡਾਰੀ ਨੂੰ ਆਪਾਂ ਸਮਰਥਨ ਕਰੀਏ ਇਹ ਗੱਲ ਸਾਡੇ ਜ਼ਿਲ੍ਹੇ 'ਚ ਜਾਏ ਪੰਜਾਬ 'ਚ ਜਾਏ ਵੀ ਪਟੋਲੇ ਪਿੰਡ ਆ ਇੱਕ ਹੋਈ ਗੱਲ ਤੇ ਮੁੰਡੇ ਨੂੰ ਟ੍ਰੈਕਟਰ ਨਾਲ ਸਨਮਾਨ ਦਿੱਤਾ ਵਾ ਨਾਲੇ ਉਹਦੀ ਕੰਮ ਆਉਣ ਵਾਲੀ ਮਸ਼ੀਨਰੀ ਹੈ ਗੱਲ ਨੂੰ ਆਪਣੀ ਪੈਲੀ ਵਾਏਗਾ ਬਾਹਰ ਵੀ ਕਿਤੇ ਵਰਤੇਗਾ ਤੇ ਇੱਕ ਉਹਨੂੰ ਉਹਦਾ ਮਾਣ ਵਧੇਗਾ ਉਹਦੇ ਲਿਵੇ ਕੇ ਹੋਰ ਵੀ ਨੌਜਵਾਨਾਂ ਦਾ ਮਾਣ ਵਧੇਗਾ ਵੀ ਸਾਡਾ ਰੰਮੇ ਦਾ ਬੋਲ ਪਿਆ ਵਾ ਹੋਰ ਵੀ ਨੌਜਵਾਨ ਦਸਿਆ ਸਾਡੇ ਕੇ ਪਾਸੇ ਤੁਰਨਗੇ ਚੰਗੀ ਗੱਲ ਵਾਏ ਐਨ ਐ ਵੀ ਰਮਨ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਜਿਨ੍ਹਾਂ ਦੀ ਚੌਂਗੀ ਹੋ ਜਵਾ ਇਲਾਕਾ ਨੂੰ ਆਸੈਂਟੀ ਮੈਸੇਜ ਇਲਾਕਾ ਨੂੰ ਵਸੇ ਕਿ ਨੇ ਵੀ ਮੇਲਾ ਹੈ ਨਾਲ ਮਿਲ ਕੇ ਸਾਰੇ ਸਹਿਯੋਗ ਨਾਲ ਹੋਣਾ ਚਾਹੀਦਾ ਵਾ ਇਹ ਪਿੰਡ ਦਾ ਨਹੀਂ ਸਾਰੇ ਇਲਾਕੇ ਦਾ ਮੇਲਾ ਆ ਜਿਹੜਾ ਪਿੰਨਵਾ ਪੰਜੀਤਿਆ ਪਿੰਡਾਂ ਦਾ ਮੇਨ ਬਲਾਗ ਸੈਂਟਰ ਦਾ ਵੱਤ ਵਾਸਾ ਜੋ ਕਰੇ ਨਾ ਠੀਕ ਹੈ ਜੀ ਫੀਰੋਂ ਦੇ ਇਲਾਵਾ ਤੇ ਕੀ ਕਿਵੇਂ ਠੀਕ ਹੈ ਜੀ ਮੇਰਾ ਨਾਮ ਜੀ ਧਰਮਿੰਦਰ ਸਿੰਘ ਠੀਕ ਹੈ ਜੀ ਤੇ ਇਹ ਮੇਲਾ ਸਾਡੇ ਬਰਸੋਲੇ ਪਿੰਡ ਦਾ ਵੀ ਜੀ ਤੇ ਇਹਨੂੰ ਬਹੁਤ ਆਪਾਂ ਸਦਾ ਨ ਮਨਾਉਂਦੇ ਆ ਸਾਰਾ ਪਿੰਡ ਪੂਰਾ ਠੀਕ ਹੈ ਜੀ ਇੱਥੇ ਬਹੁਤ ਜ਼ਿਆਦਾ ਸੰਯੋਗ ਹੁੰਦਾ ਸਾਰੇ ਵਾਕੇ ਦਾ ਤੇ ਆਪਣੇ ਕਮੇਟੀ ਮੈਂਬਰ ਆ ਬਹੁਤ ਜ਼ਿਆਦਾ ਸੇਵਾ ਕਰ ਰਹੇ ਆ ਠੀਕ ਹੈ ਜੀ ਇੱਥੇ ਰਿਸ਼ੂ ਵੀ ਬੈਠਾ ਵਾ ਸੈਂਦੀ ਵੀ ਦਾ ਸੇਠੀ ਵੀ ਦਾ ਸੰਨੀ ਵੀਰ ਹੈ ਇਹ ਸਾਡੇ ਬਾਬਾ ਜੀ ਆ ਜਿਨ੍ਹਾਂ ਦੇ ਆਪਾਂ ਚੰਦੜਾ ਜੋ ਹੋ ਗਿਆ ਸੇਵਾ ਕਰਨੇ ਇਸ ਬਾਬੇ ਗੁਜੀ ਵੀਰ ਦੀ ਤੇ ਇਹਦੇ ਵਿੱਚ ਜੀ 9 ਵਜੇ ਆਪਾਂ ਛੰਡੇ ਦੀ ਰਸਮ ਕਰਨੇ ਆ ਸਟਾਰਟ ਜੀ ਤੇ ਉਸ ਤੋਂ ਬਾਅਦ ਆਪਾਂ ਬਾਲੀਵਾਲ ਦੇ ਮੈਚ ਹੁੰਦੇ ਆ ਢੇ ਟੀਮਾਂ ਦੇ ਤੇ ਉਸ ਤੋਂ ਬਾਅਦ ਰਾਤ ਨੂੰ ਸਾਡੇ ਕਵਾਲ ਹੁੰਦੇ ਆ ਜੀ ਤੇ ਉਹਦੇ ਚ ਪੂਰੇ ਪਿੰਡ ਦਾ ਲੰਗਰ ਲਾਇਆ ਜਾਂਦਾ ਜੀ ਇੱਥੇ ਪੂਰਾ ਪਿੰਡ ਛੱਕਦਾ ਪੂਰੇ ਬੜੀ ਸ਼ਰਧਾ ਦੇ ਨਾਲ ਸਾਰਾ ਪਿੰਡ ਇੱਥੇ ਲੰਗਰ ਛੱਕਦਾ ਰਾਤ ਨੂੰ ਤੇ ਫਿਰ ਸਾਡੇ ਜੀ 25 ਤਰੀਕ ਨੂੰ ਸਾਡਾ ਜਿਹੜਾ ਪ੍ਰੋਗਰਾਮ ਆ ਉਹ ਸਿਰੇ ਆਪਾਂ سنگਰਾਣਾ ਲੱਗਦਾ ਵਾ ਫਿਰ ਆ ਲੈ ਕਬੱਡੀ ਦਾ ਮੈਚ ਹੁੰਦਾ ਵਾ ਤੇ ਉਸ ਤੋਂ ਬਾਅਦ ਸਾਡੇ ਚੀਫ ਗੈਸਟ ਜਿਹੜੇ ਆਂਦੇ ਨੇ ਤੇ ਇੱਕ ਸਾਡਾ ਬਹੁਤ ਵੀਰਾਂ ਦਾ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬਹੁਤ ਜ਼ਿਆਦਾ ਕਪਰਾਲਾ ਕਰਕੇ ਤੇ ਕੋ ਸਾਡੇ ਪਿੰਡੇ ਨੇ ਵੀ ਬਹੁਤ ਉਹਨਾਂ ਦਾ ਸਾਥ ਦਿੱਤਾ ਵਾ ਤੇ ਉਹ ਵੀਰ ਨੂੰ ਆਪਾਂ ਸੰਨੀ ਵੀਰ ਦਾ ਪਿੰਡ ਨਿਰਪਤ ਤੋਂ ਤੇ ਉਹਦਾ ਪੂਰਾ ਪਰਿਵਾਰ ਪਰਵਾਰਾਂ ਦੇ ਨਾਲ ਜਾਣਿਆ ਜਾਂਦਾ ਕਬੱਡੀ ਦੇ ਬਹੁਤ ਤਗੜੇ 플레이ਰ ਆ ਸਾਰਾ ਪਰਿਵਾਰ ਉਹ ਵੀਰ ਨੂੰ ਆਪਾਂ ਸਨਮਾਨਤ ਕਰਨਦੇ ਆ ਸਾਰੇ ਵੀਰ ਰਲ ਕੇ ਤੇ ਇਸ ਤਰ੍ਹਾਂ ਸਾਡੇ ਮਿਲ ਨੂੰ ਪੂਰਾ ਇਲਾਕਾ ਬਹੁਤ ਜ਼ਿਆਦਾ ਚਾਵਾ ਨੂੰ ਦਾਵਾ ਦੇਖਣ ਵਾਸਤੇ ਤੇ ਸਾਰੇ ਇਲਾਕਾ ਬਹੁਤ ਜ਼ਿਆਦਾ ਵੇਦਾ ਜੀ ਪਰ ਬੰਦਾ ਕੀ ਵੀਰ ਪਰਬੰਧ ਕੀਤੇਗੇ ਜਿਵੇਂ ਗਰਮੀ ਕਾਫੀ ਹੁੰਦੀ ਆ ਪਾਣੀ ਦਾ ਯਾਰ ਲੰਗਰ 25 ਦਾ ਵੀ ਹੁੰਦਾ ਵਾ ਠੀਕ ਹੈ ਜੀ ਇੱਥੇ ਜਗ੍ਹਾ ਤੇ ਵੀ ਲੰਗਰ ਲੱਗਦਾ ਵਾ ਗਰੋਂ ਚ ਵੀ ਲੰਗਰ ਪਹੁੰਚਾਇਆ ਜਾਂਦਾ ਵਾ ਪਾਣੀ ਦੀ ਪੂਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਵਾ ਕੀ ਅਪੀਲ ਕਰੋਗੇ ਇਲਾਕਾ ਨੂੰ ਅਸੀਂ ਬਾਕੀ ਵੀਰਾਂ ਨੂੰ ਇਹੀ ਆਪਾਂ ਕਹਿੰਦੇ ਆ ਜੀ ਸਾਰੇ ਵੀਰ ਦਸ਼ਿਆ ਤੋਂ ਛੱਡੋ ਤੇ ਚੰਗੇ ਪਲੇਅਰ ਬਣੋ ਜਿੱਦਾਂ ਇੱਕ ਆਪਣਾ ਸੰਨੀ ਵੀਰ ਨੂੰ ਸਾਰੇ ਵੀਰ ਇੰਨਾ ਸਨਮਾਨ ਦੇਂਦੇ ਆ ਤੇ ਉਹਦੇ ਨਾਲ ਵੇਖ ਕੇ ਸਾਰੇ ਵੀਰ ਬੜੀਆ ਲੈਂਡ ਤੇ ਤੁਰੋ